ਤੇ ਜਦੋਂ ਦੋਸ਼ ਲੱਗਦਾ ਹੈ ਕਿ ਉਹਨਾਂ ਨੇ ਸੁਮੇਧ ਸੈਣੀ ਦੀ ਅਗਵਾਈ ਹੇਠ ਜਦੋਂ ਸਿੱਖ ਬੱਚਿਆਂ ਤੇ, ਸਿੱਖ ਨੌਜਵਾਨਾਂ ਤੇ ਤਸ਼ੱਦਦ ਕੀਤਾ, ਬੀਬੀਆਂ ਤੇ ਤਸ਼ੱਦਦ ਕੀਤਾ, ਕੌਕੇ ਤੇ ਤਸ਼ੱਦਦ ਕੀਤਾ, ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਕੰਨ ਭਾਰ ਸੁੱਤਾ ਰਿਹਾ ਤੇ ਅਕਾਲੀ ਦਲ ਨੂੰ ਇਹ ਲੱਗ ਰਿਹਾ ਸੀ ਕਿ ਇਸ ਧਿਰ ਤੇ ਕਾਬੂ ਪਾ ਕੇ ਅਸੀਂ ਲੰਮਾ ਸਮਾਂ ਸਿਆਸਤ ਵਿੱਚ ਟਿਕੇ ਰਵਾਂਗੇ, ਔਰ ਟਿਕੇ ਵੀ ਰਹੇ, ਇਸ ਚੀਜ਼ ਦਾ ਫਾਇਦਾ ਵੀ ਖੱਟਿਆ। ਪਰੰਤੂ ਇੱਕ ਵਕਤ ਹਰ ਚੀਜ਼ ਦਾ ਹੁੰਦਾ ਹੈ। ਸੋ ਇਸ ਸਮੇਂ ਜਿਵੇਂ ਜਿਵੇਂ ਵਿਰਸਾ ਸਿੰਘ ਵਲਟੋਹਾ ਆਪਣਾ ਹਮਲਾ ਤਿੱਖਾ ਕਰਨਗੇ, ਓਨਾ ਤਿੱਖਾ ਹਮਲਾ ਵਲਟੋਹਾ ਦੀ ਬਜਾਏ ਅਕਾਲੀ ਦਲ ਤੇ ਹੋਏਗਾ। ਸੋ ਉਹਦੇ ਨਾਲ ਅਕਾਲੀ ਦਲ ਨੂੰ ਮਾਰ ਪਏਗੀ। ਕੁਦਰਤੀ ਹੈ, ਵਿਰਸਾ ਸਿੰਘ ਵਲਟੋਹਾ ਨੂੰ ਜਿੰਨਾ ਤਿੱਖਾ ਬੋਲਣਗੇ, ਮੇਰੇ ਮੁਤਾਬਕ ਉਹਨਾਂ ਉਹਨਾਂ ਨੂੰ ਨੁਕਸਾਨ ਹੋਏਗਾ, ਪਰ ਉਹਨਾਂ ਦੀ ਮਜਬੂਰੀ ਵੀ ਹੋਏਗੀ। ਜੇਕਰ ਉਹ ਤਿੱਖਾ ਨਹੀਂ ਬੋਲਦੇ ਤਦ ਉਹ ਮੁਹਿੰਮ ਚੋਂ ਪਹਿਲਾਂ ਹੀ ਆਊਟ ਦਿਖਾਈ ਦੇਣਗੇ, ਉਹਦਾ ਵੀ ਨੁਕਸਾਨ ਹੋਏਗਾ। ਸੋ ਉਹਨਾਂ ਨੂੰ ਦੋ ਦੋਵੇਂ ਪਾਸੇ ਨੁਕਸਾਨ ਹੁੰਦਾ ਰਹੇਗਾ। ਇਹਦੇ ਲਈ ਕੋਈ ਵਿਸ਼ੇਸ਼ ਰਣਨੀਤੀ ਘੜਨ ਵਾਲੇ ਨਾ ਅਕਾਲੀ ਦਲ ਚ ਹੁਣ ਕੋਈ ਉਸ ਕਿਸਮ ਨਾਲ ਰਣਨੀਤੀਕਾਰ ਦਿਸ ਰਹੇ ਨੇ, ਨਾਲੇ ਅਕਾਲੀ ਦਲ ਆਪਦੇ ਆਪ ਚ ਹੁਣ ਇਹ ਲੱਗ ਰਿਹਾ ਹੈ ਇਸ ਇਲੈਕਸ਼ਨ ਦੇ ਵਿੱਚ ਕਿ ਉਹ ਪਛੜ ਚੁੱਕਿਆ ਹੈ। ਹਾਲੇ ਮੈਂ ਡੁੱਬਦਾ ਜਹਾਜ਼ ਮੈਂ ਉਹਨੂੰ ਨਹੀਂ ਕਹੂੰਗਾ, ਲੇਕਿਨ ਪਛੜ ਚੁੱਕਿਆ ਹੈ, ਕਿਤੇ ਉਹ ਅਗਲੀ ਕਤਾਰ 'ਚ ਨਹੀਂ ਦਿਖਦਾ ਜੀ।
ਜੀ ਬਿਲਕੁਲ ਬਿਲਕੁਲ। ਸੋ ਧਾਲੀਵਾਲ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ।
ਮਿਹਰਬਾਨੀ ਜੀ।